ਧਿਆਨ ਦੇਣਾ ਮਹੱਤਵਪੂਰਨ ਕਿਉਂ ਹੈ? ਅਸੀਂ ਸਾਰੇ ਕਮਰੇ ਵਿੱਚ ਕੁਝ ਲੈਣ ਲਈ ਦਾਖਲ ਹੁੰਦੇ ਹਾਂ, ਫਿਰ ਪੂਰੀ ਤਰ੍ਹਾਂ ਭੁੱਲ ਜਾਂਦੇ ਹਾਂ ਕਿ ਤੁਸੀਂ ਉੱਥੇ ਕੀ ਕਰਨ ਗਏ ਸੀ। ਪਰ ਤੁਹਾਨੂੰ ਜੋ ਹੈਰਾਨ ਕਰ ਸਕਦਾ ਹੈ, ਉਹ ਇਹ ਹੈ ਕਿ ਇਹ ਤੁਹਾਡੀ ਯਾਦਦਾਸ਼ਤ ਨਹੀਂ ਹੋ ਸਕਦੀ ਹੈ ਜੋ ਤੁਹਾਨੂੰ ਇਹਨਾਂ ਸਥਿਤੀਆਂ ਵਿੱਚ ਨਿਰਾਸ਼ ਕਰਦੀ ਹੈ, ਸਿਰਫ ਤੁਹਾਡਾ ਧਿਆਨ ਲਈ। ਹਰ ਰੋਜ਼ ਦਾ ਧਿਆਨ ਹਾਜ਼ਰ-ਜਵਾਬੀ ਬਾਰੇ ਹੁੰਦਾ ਹੈ, ਜਿਸ ਦਾ ਮਤਲਬ ਜੋ ਤੁਸੀਂ ਕਰ ਰਹੇ ਹੋ, ਉਸਨੂੰ ਕਰਦੇ ਹੋਏ ਸਿਰਫ ਉਸ ਕੰਮ ਉੱਪਰ ਹੀ ਧਿਆਨ ਦੇਣਾ। ਬਦਕਿਸਮਤੀ ਨਾਲ, ਹਾਜ਼ਰ-ਜਵਾਬੀ ਹਾਸਲ ਕਰਨਾ ਹਮੇਸ਼ਾ ਆਸਾਨ ਨਹੀਂ ਹੁੰਦਾ ਹੈ। ਸਿਰਫ ਕੁਝ ਚੀਜ਼ਾਂ ਕਰਕੇ ਅਸੀਂ ਸਾਰੇ ਦੁਚਿੱਤੇ ਬਾਰੇ ਬਹੁਤ ਕੁਝ ਜਾਣਦੇ ਹਾਂ। ਕਈ ਕਾਰਨ ਤੁਹਾਡੇ ਦਿਮਾਗ ਨੂੰ ਚੱਲ ਰਹੇ ਕੰਮ 'ਤੇ ਧਿਆਨ ਦੇਣ ਦੀ ਥਾਂ 'ਤੇ ਭਟਕਾ ਦਿੰਦੇ ਹਨ: ਤਣਾਅ, ਦਵਾਈਆਂ, ਸ਼ਰਾਬ ਅਤੇ ਦੁਚਿੱਤਾਪਣ ਤੁਹਾਡੀ ਉਮਰ ਵਧਣ ਨਾਲ ਆਮ ਹੋ ਜਾਂਦਾ ਹੈ। ਇਸ ਲਈ ਇਹ ਤੁਹਾਨੂੰ ਗਲਤ ਸਿੱਟਾ ਕੱਢਣ ਲਈ ਮਜਬੂਰ ਕਰ ਦਿੰਦਾ ਹੈ ਕਿ ਤੁਹਾਡੀ ਧਿਆਨ ਦੇਣ ਵਿੱਚ ਸਮੱਸਿਆ ਅਲਜ਼ਾਈਮਰ ਰੋਗ ਦੀ ਸ਼ੁਰੂਆਤ ਹੈ। ਖੁਸ਼ਕਿਸਮਤੀ ਨਾਲ, ਕੁਝ ਚੀਜ਼ਾਂ ਹਨ ਜੋ ਤੁਹਾਨੂੰ ਆਪਣਾ ਧਿਆਨ ਵਾਪਸ ਪਾਉਣ ਵਿੱਚ ਮਦਦ ਕਰ ਸਕਦੀਆਂ ਹਨ। ਪਾਇਲਟ ਆਪਣੇ ਆਪ ਨੂੰ ਹਾਜ਼ਰ-ਜਵਾਬ ਰੱਖਣ ਲਈ ਆਪਣੇ ਆਪ ਨਾਲ ਗੱਲਾਂ ਕਰਨਾ ਅਤੇ ਜਾਂਚ ਸੂਚੀਆਂ ਦੀ ਵਰਤੋਂ ਕਰਦੇ ਹਨ। ਉਹ ਆਪਣੇ ਆਪ ਨੂੰ ਮੋਮੈਂਟ ਵਿੱਚ ਰੱਖਣ ਲਈ ਆਪਣੇ ਸਹਿ-ਪਾਇਲਟ ਨਾਲ ਹਰ ਕਾਰਵਾਈ ਰਾਹੀਂ ਗੱਲ ਕਰਦੇ ਹਨ। ਕੁਝ ਲੋਕ ਆਦਤ ਬਣਾ ਲੈਂਦੇ ਹਨ, ਜਿਵੇਂ ਕਿ ਆਪਣੀਆਂ ਚਾਬੀਆਂ ਰੱਖਣ ਲਈ ਇੱਕ ਥਾਂ ਚੁਣਨਾ, ਇਸ ਲਈ ਉਹਨਾਂ ਨੂੰ ਯਾਦ ਰੱਖਣ ਦੀ ਲੋੜ ਨਹੀਂ ਹੁੰਦੀ ਉਹਨਾਂ ਨੇ ਕਿੱਥੇ ਰੱਖੀਆਂ ਹਨ। ਦੂਜਿਆਂ ਲਈ ਇਹ ਇੱਕ ਵਿਅਕਤੀਗਤ ਕੰਮ 'ਤੇ ਧਿਆਨ ਦੇਣ ਵਿੱਚ ਮਦਦ ਲਈ ਸਧਾਰਨ ਟੀਚਿਆਂ ਨੂੰ ਸੈੱਟ ਕਰਕੇ ਕੰਮ ਕਰਦਾ ਹੈ। ਆਪਣੇ ਆਪ 'ਤੇ ਜ਼ਿਆਦਾ ਸਖਤ ਨਾ ਹੋਵੋ, ਹਾਲਾਂਕਿ, ਅਤੇ ਤੁਸੀਂ ਕੰਮ ਖਤਮ ਕਰ ਲਵੋ ਅਤੇ ਆਪਣੇ ਆਪ ਨੂੰ ਸ਼ਾਬਾਸ਼ੀ ਦਿਓ। ਇਹ ਛੋਟੇ-ਛੋਟੇ ਧਿਆਨ ਦੇਣ ਵਿੱਚ ਮਦਦ ਕਰਨ ਵਾਲੇ ਕੰਮ ਤੁਹਾਡੇ ਦੁਚਿੱਤੀਪਣ ਨੂੰ ਘਟਾਉਂਦੇ ਹਨ, ਪਰ ਇਹ ਇਸ ਤੋਂ ਵੀ ਵੱਧ ਕਰਦੇ ਹਨ, ਕਿਉਂਕਿ ਜੇਕਰ ਤੁਸੀਂ ਹਾਜ਼ਰ-ਜਵਾਬ ਹੋ, ਤੁਸੀਂ ਨਕਾਰਾਤਮਕ ਸੋਚਾਂ ਤੋਂ ਦੂਰ ਰਹਿਣ ਵਿੱਚ ਬਿਹਤਰ ਸਮਰੱਥ ਹੋ ਸਕਦੇ ਹੋ, ਜਾਂ ਯਾਦਾਂ ਜੋ ਗੁੱਸੇ, ਤਣਾਅ ਅਤੇ ਡਿਪਰੈਸ਼ਨ ਦਾ ਕਾਰਨ ਬਣ ਸਕਦੀਆਂ ਹਨ, ਜੋ ਤੁਹਾਨੂੰ ਤੁਹਾਡੇ ਵਿਚਾਰਾਂ 'ਤੇ ਧਿਆਨ ਦੇਣ ਲਈ ਹੋਰ ਸਮਾਂ ਦੇਵੇਗਾ ਜੋ ਤੁਹਾਨੂੰ ਆਪਣੇ ਬਾਰੇ ਚੰਗਾ ਮਹਿਸੂਸ ਕਰਵਾਉਂਦੀਆਂ ਹਨ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਕਿਸੇ ਵਿਅਕਤੀ ਨੂੰ ਪਹਿਲੀ ਵਾਰ ਮਿਲੋ ਅਤੇ ਉਸ ਦਾ ਨਾਮ ਭੁੱਲ ਜਾਣ ਕਾਰਨ ਗੁੱਸਾ ਆਵੇ, ਧੀਰਜ ਵਿੱਚ ਰਹੋ। ਉਹਨਾਂ ਦਾ ਨਾਮ ਸੁਣੋ ਅਤੇ ਹੋ ਸਕੇ ਤਾਂ ਇਸ ਨੂੰ ਵਾਪਸ ਦੁਹਰਾਓ। ਕਿਸੇ ਆਟੋ ਪਾਇਲਟ ਵਰਗੇ ਕਿਸੇ ਵਿਅਕਤੀ ਦੀ ਬਜਾਏ ਪਾਇਲਟ ਵਰਗੇ ਬਣੋ। ਅਤੇ ਯਾਦ ਰੱਖੋ, ਹਾਜ਼ਰ-ਜਵਾਬ ਹੋਣਾ ਸਿਰਫ ਤੁਹਾਡੀ ਯਾਦਦਾਸ਼ਤ ਹੀ ਤੇਜ਼ ਨਹੀਂ ਕਰਦਾ ਹੈ, ਇਹ ਤੁਹਾਡੇ ਦਿਮਾਗ ਦੀ ਤੰਦਰੁਸਤੀ ਨੂੰ ਵੀ ਵਧਾ ਸਕਦਾ ਹੈ ਅਤੇ ਤੁਹਾਨੂੰ ਖੁਸ਼ ਰੱਖਦਾ ਹੈ।